ਕਿੰਨਾ ਕੁ ਰਾਸ਼ਨ ਅੱਜ ਤੇ ਕੱਲ ਦਾ ਤੁਸੀਂ ਆਪਣੇ ਜੇਬ ਦੇ ਵਿੱਚੋਂ ਵੰਡ ਰਹੇ ਹੋ, ਕਿੰਨਾ ਕੁ ਵੰਡਿਆ ਗਿਆ?
ਨਹੀਂ ਜੀ, ਜਿੰਨਾ ਵੀ ਰਾਸ਼ਨ ਆ ਰਿਹਾ ਨਾ, ਸਾਰਾ ਪ੍ਰਸ਼ਾਸਨ ਦੇ ਸਾਥ ਨਾਲ ਹੀ ਆ ਰਿਹਾ ਜੀ।
ਹਾਂਜੀ ਹਾਂ ਹਾਂ
ਇਹ 'ਚ ਕੋਈ ਮਤਲਬ ਐਵੇਂ ਦੀ ਗੱਲ ਨਹੀਂ ਵੀ ਪ੍ਰਸ਼ਾਸਨ ਸਾਡਾ ਸਾਥ ਨਹੀਂ ਦੇ ਰਿਹਾ, ਪੂਰਾ ਸਾਥ ਦੇ ਰਿਹਾ।
ਹਾਂ ਹਾਂ
ਉਹ ਆਂਦੇ ਜਿੰਨਾ ਰਾਸ਼ਨ ਚਾਹੀਦਾ ਤੁਸੀਂ ਮੰਗਵਾਓ, ਅਸੀਂ ਤੁਹਾਡੇ ਬਿੱਲ ਪਾ ਦਿੰਦੇ ਜੀ।
ਵਾਹ ਜੀ ਵਾਹ, ਸਰਕਾਰ ਕਹਿ ਰਹੀ ਹੈ।
ਜੀ, ਸਰਕਾਰ ਕਹਿ ਰਹੀ ਹੈ ਵੀ ਜੋ ਵੀ ਤੂੰ ਮੰਗਵਾਉਣਾ ਮੰਗਵਾ ਲਾ ਆਪਦੇ ਤੌਰ ਤੇ, ਸਾਨੂੰ ਬਿੱਲ ਦੇ ਦੇ ਵੀ ਆਹ ਚੀਜ਼ ਸਾਨੂੰ ਚਾਹੀਦੀ ਹੈ। ਆ ਰਿਹਾ ਜੀ, ਪ੍ਰਸ਼ਾਸਨ ਪੂਰਾ ਸਾਡੇ ਨਾਲ ਖੜਾ ਹੋਇਆ ਜੀ।
ਵੇਖ ਲਓ ਬਿੱਲ, ਕਈ ਵਾਰ ਇਹਨਾਂ ਨੂੰ ਵੀ ਕਿਹਾ ਸੀ ਕੁਕੜੀਆਂ ਚੂਚਿਆਂ ਦਾ, ਆਇਆ ਕੁਝ ਨਹੀਂ।
ਕੋਈ ਗੱਲ ਨਹੀਂ, ਫਿਰ ਬੈਠੇ ਅਸੀਂ ਵੀ ਸਰਕਾਰ ਵਾਲੇ ਬੈਠੇ ਹੀ ਆ, ਕੋਈ ਦਿੱਕਤ ਨਹੀਂ ਐਵੇਂ ਦੀ।
ਵਾਹ ਜੀ। ਹਾਂ ਵੀ ਆ ਵੀ ਸਰਪੰਚ ਸਾਡੇ ਨਾਲ ਹੈ। ਕਿਵੇਂ ਸਰਪੰਚੋ, ਅੱਜ ਤੁਹਾਡੀ ਵਾਹ ਵਾਹ ਹੋਣ ਡਈ ਹੈ, ਪਰ ਸਰਕਾਰ ਤੇ ਲੋਕਾਂ ਦਾ ਰੋਸ ਸੀ, ਬਾਈ ਦਿਨ ਹੋ ਗਏ ਨੇ ਅਜੇ ਤੱਕ ਕੋਈ ਆਇਆ ਨਹੀਂ, ਕੱਲ ਪਰਸੋਂ ਦੇ ਤੁਸੀਂ ਆਏ ਹੋ।
ਨਹੀਂ ਜੀ, ਸੰਯੋਗ ਦੇ ਰਹੇ, ਐਮਐਲਏ ਸਾਹਿਬ ਵੀ ਆ ਰਹੇ ਆ ਜੀ।
ਅੱਛਾ।
ਹਾਂਜੀ, ਕਿਸ਼ਤੀਆਂ, ਐਨਡੀਆਰਐਫ ਟੀਮਾਂ ਵੀ ਆਈਆਂ ਸੀਗੀਆਂ, ਪਰ ਪਿੰਡ ਵਾਲੇ ਘਰ ਉੱਚੇ ਨੇ ਤੇ ਜਿਵੇਂ ਤੂੜੀ ਦਾ ਉੱਥੇ ਪ੍ਰਬੰਧ ਹੈਗਾ ਵਾ, ਲੋਕੀ ਕਹਿੰਦੇ ਵੀ ਅਸੀਂ ਬਾਹਰ ਵੀ ਜੇ ਕੱਢਦੇ ਹਾਂ ਤੇ ਕਿੱਥੇ ਜਾਵਾਂਗੇ, ਵੀ ਉੱਥੇ ਸੇਫ ਬੈਠੇ ਆ, ਲਾਈਟ ਆ ਰਹੀ ਆ।
ਹੂੰ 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 ਹੂੰ
ਪ੍ਰਸ਼ਾਸਨ ਵੱਲੋਂ ਇਹ ਵੀ ਬੜਾ ਧੰਨਵਾਦ ਹੈ ਕਿ ਲਾਈਟ ਨਹੀਂ ਕੱਟੀ ਗਈ ਵੀ ਵਧੀਆ ਮਤਲਬ ਕਿ ਪ੍ਰਬੰਧ ਹੈਗਾ ਲੋਕਾਂ ਦੇ ਘਰਾਂ ਦੇ, ਜਿਹੜੇ ਘਰ ਉੱਚੇ ਕੋਠੀਆਂ ਨੇ।
ਹੂੰ।